ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਆਰੀ ਵਰਕ ਆ ਜਿਹੜਾ ਸਿਖਾਉਣ ਜਾ ਰਹੇ ਹਾਂਗੇ। ਇਹਦੇ ਲਈ ਆਪਣੇ ਸਾਰਿਆਂ ਨਾਲੋਂ ਪਹਿਲਾਂ ਸ਼ੁਰੂਆਤ ਜਿਹੜੀ ਕਰਨੀ ਆ ਜਰੀ ਦੇ ਥ੍ਰੈਡ ਤੋਂ ਕਰਨੀ ਹੈਗੀ। ਸਾਰਿਆਂ ਨਾਲੋਂ ਪਹਿਲਾਂ ਸ਼ੁਰੂਆਤ ਆਪਾਂ ਨੇ ਜਿਹੜੀ ਜਰੀ ਦੇ ਥ੍ਰੈਡ ਤੋਂ ਕਰਨੀ ਆ। ਦੇਖੋ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਕੀ ਕਰਨਾ, ਫਰੇਮ ਦੇ ਵਿੱਚ ਕੱਪੜਾ ਜਿਹੜਾ ਪੂਰਾ ਟਾਈਟ ਆ ਜਿਹੜਾ ਲਗਾ ਲੈਣਾ। ਇਸ ਤਰੀਕੇ ਨਾਲ ਦੇਖੋ, ਪੂਰਾ ਵਧੀਆ ਟਾਈਟ ਹੈ ਨਾ ਆਪਣਾ ਕੱਪੜਾ ਜਿਹੜਾ ਲਗਾ ਲੈਣਾ ਫਿੱਟ। ਜਿੰਨਾ ਆਪਣਾ ਕੱਪੜਾ ਵਧੀਆ ਟਾਈਟ ਹੋਊਗਾ ਨਾ, ਓਨੀ ਆਪਣਾ ਵਰਕ ਆ ਜਿਹੜਾ ਫਿਨਿਸ਼ਿੰਗ ਨਾਲ ਹੁੰਦਾ ਹੁੰਦਾ। ਇਸ ਤੋਂ ਬਾਅਦ ਦੇਖੋ, ਆਪਾਂ ਸ਼ੁਰੂਆਤ ਕਰ ਦਿਆਂਗੇ। ਹੁਣ ਆਪਾਂ ਨੇ ਆਰੀ ਜਰੀ ਦਾ ਥ੍ਰੈਡ ਆ ਜਿਹੜਾ ਲੈ ਲੈਣਾ ਗਾ। ਸਾਰਿਆਂ ਨਾਲੋਂ ਪਹਿਲਾਂ ਦੇਖੋ, ਆਪਾਂ ਨੇ ਐਦਾਂ ਫੜਨਾ ਗਾ ਨੀਚੇ ਤੋਂ। ਜਦੋਂ ਪਹਿਲਾ ਟਾਂਕਾ ਕੱਢਣਾ, ਆਪਾਂ ਨੀਚੇ ਤੋਂ ਐਦਾਂ ਫੜ ਕੇ ਨਾ ਇਸ ਤਰੀਕੇ ਨਾਲ ਖਿੱਚਣਾ ਗਾ। ਜਦੋਂ ਇਸ ਤਰੀਕੇ ਨਾਲ ਖਿੱਚਿਆ ਗਿਆ ਆਪਣਾ ਥ੍ਰੈਡ, ਚਲੋ ਆਪਾਂ ਕੱਢ ਕੇ ਦਿਖਾਉਣੇ ਆ। ਆਪਾਂ ਗੱਠ ਨਹੀਂ ਨੀਚੇ ਲਗਾਉਣੀ ਹੈਗੀ, ਉੱਪਰ ਹੀ ਗੱਠ ਲਗਾਵਾਂਗੇ। ਕਦੇ ਵੀ ਜਦੋਂ ਵਰਕ ਸ਼ੁਰੂ ਕਰਨਾ ਨਾ, ਆਪਾਂ ਨੀਚੇ ਗੱਠ ਨਹੀਂ ਲਗਾਉਣੀ ਹੈਗੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਸਿੰਪਲ ਜੰਜੀਰ ਆ ਜਿਹੜੀ ਪਾਉਣੀ ਆਉਣੀ ਚਾਹੀਦੀ ਹੈ। ਦੇਖੋ, ਆਪਾਂ ਨੀਚੇ ਇਸ ਤਰੀਕੇ ਨਾਲ ਫੜ ਰੱਖਿਆ ਹੈਗਾ ਤੇ ਇਸ ਤਰੀਕੇ ਨਾਲ ਹੀ ਆਪਾਂ ਟਾਂਕਾ ਜਿਹੜਾ ਕੱਢ ਲੈਣਾ ਗਾ। ਜਮਾ ਪੂਰਾ ਵਧੀਆ ਡਿਟੇਲ ਦੇ ਵਿੱਚ ਸਮਝਾਵਾਂਗੇ ਤੁਹਾਨੂੰ। ਜਿਹੜਾ ਆਪਾਂ ਪਹਿਲਾ ਟਾਂਕਾ ਸ਼ੁਰੂ ਕਰਨਾ, ਇਸ ਤਰੀਕੇ ਨਾਲ ਫੜਨਾ, ਦੋ ਫਿੰਗਰ ਦੀ ਸਹਾਇਤਾ ਨਾਲ, ਇੱਕ ਥੰਬ ਅੰਗੂਠੇ ਦੀ ਸਹਾਇਤਾ ਨਾਲ। ਇੱਥੋਂ ਵਿਚਾਲੋਂ ਦੀ ਆਪਣੇ ਜਿਹੜਾ ਆਰੀ ਨਾਲ ਥ੍ਰੈਡ ਆ ਖਿੱਚਣਾ ਬਾਹਰਲੀ ਸਾਈਡ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਕੰਮ ਆਪਣਾ।
ਮੁਖ ਦੁਨੀਆ ਮੋੜ।
ਮੰਮੀ ਦੇਖੀ ਮੀਸ਼ੋ ਵਾਲਿਆਂ ਨੇ ਕਿਵੇਂ ਭੇਜੀ ਆ।
ਲਾਈਟ ਚਲੋ ਜੀ, ਆਪਣੇ ਦੇਖੋ ਥ੍ਰੈਡ ਆ ਜਿਹੜਾ ਕੱਢ ਲੈਣਾ ਇਸ ਤਰੀਕੇ ਨਾਲ।
ਮੀਸ਼ੋ ਵਾਲਿਆਂ ਨੇ
ਜੇ ਤੁਹਾਨੂੰ ਪ੍ਰੋਪਰ ਦਿਖਾਈ ਦੇ ਰਿਹਾ ਤਾਂ ਪਲੀਜ਼ ਕਮੈਂਟ ਕਰਕੇ ਦੱਸੋ।
ਕਿਵੇਂ ਮੰਮੀ
ਹੁਣ ਨਾ ਆਪਾਂ ਨੀਚੇ ਗੱਠ, ਪਹਿਲਾਂ ਗੱਠ ਲਗਾਵਾਂਗੇ। ਗੱਠ ਕਿਵੇਂ ਲਗਾਉਣੀ ਹੈ? ਨੀਚੇ ਤੋਂ ਇੱਕ ਥ੍ਰੈਡ ਹੋਰ ਕੱਢਣਾ। ਜਿਹੜਾ ਪਹਿਲਾਂ ਵਾਲਾ ਥ੍ਰੈਡ ਆਪਾਂ ਨੇ ਕੱਢਿਆ ਸੀ, ਇਹਦੇ ਵਿੱਚ ਦੀ ਇਸ ਤਰੀਕੇ ਨਾਲ ਨਾ ਕ੍ਰਾਸ ਕਰਕੇ ਬਾਹਰਲੀ ਸਾਈਡ ਕੱਢ ਲਵਾਂਗੇ। ਤੇ
ਤੂੰ ਵੀ ਗਲਤ ਕਰਤਾ, ਇੱਧਰ ਐਵੇਂ ਕਰਦੇ ਹੁੰਦੇ ਆ, ਤੂੰ ਗਲਤ ਕੀਤਾ ਵਾ। ਚੱਲ ਹੁਣ ਕਰ ਖਿੱਚਿਆ ਸੀ ਨਾ ਇਹਨੂੰ।
ਲੋ ਜੀ, ਆਪਣੀ ਗੱਠ ਆ ਜਿਹੜੀ ਪੈ ਗਈ। ਹੁਣ ਆਪਣਾ ਵਰਕ ਆ ਜਿਹੜਾ ਸ਼ੁਰੂ ਕਰ ਦਾਂਗਾ। ਸ਼ੁਰੂ ਕਿਵੇਂ ਕਰਨਾ? ਇਸ ਤਰੀਕੇ ਨਾਲ ਖਿੱਚਣਾਗਾ। ਥੱਲੋਂ ਆਪਾਂ ਨੇ ਧਾਗਾ ਜਿਹੜਾ ਦੇਣਾ, ਇਸ ਤਰੀਕੇ ਨਾਲ ਅੰਗੂਠੇ ਨਾਲ ਦੇਣਾ। ਐਦਾਂ ਦੇਈ ਜਾਵਾਂਗੇ ਧਾਗਾ, ਇਸ ਤਰੀਕੇ ਨਾਲ ਦੇਈ ਜਾਵਾਂਗੇ। ਅੱਗੇ ਅੱਗੇ ਕੰਮ ਆ ਜਿਹੜਾ ਆਪਣਾ ਚੱਲੀ ਜਾਣਾਗਾ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਵੱਡੇ ਵੱਡੇ ਟਾਂਕੇ ਭਰ ਕੇ ਪ੍ਰੈਕਟਿਸ ਕਰਨੀ ਹੈ ਇਸ ਤਰੀਕੇ ਨਾਲ। ਫਿਰ ਆਪਾਂ ਨਾ ਜਦੋਂ ਵੱਡੇ ਵੱਡੇ ਟਾਂਕੇ ਭਰਨੇ ਸਿੱਖ ਗਏ, ਫਿਰ ਆ ਜਿਹੜਾ ਆਪਾਂ ਨੇੜੇ ਤੋਂ ਕੰਮ ਆ ਜਿਹੜਾ ਸਟਾਰਟ ਕਰ ਸਕਦੇ ਹੈਗੇ। ਦੇਖੋ, ਇਸ ਤਰੀਕੇ ਨਾਲ ਕੱਢਣਾ। ਕੱਢਣਾ ਕਿਵੇਂ ਹੈਗੇ? ਪਹਿਲਾਂ ਬਾਹਰੇ ਤਾਂ ਦੇਖੋ, ਆਪਣੇ ਆਰੀ ਦਾ ਮੂੰਹ ਜਿਹੜਾ ਅੱਗੇ ਕਰਿਆ ਹੋਇਆ, ਇੱਥੋਂ ਧਿਆਨ ਨਾਲ ਦੇਖੋ, ਆਰੀ ਦਾ ਮੂੰਹ ਜਿਹੜਾ ਆਪਣੇ ਅੱਗੇ ਕਰਿਆ ਹੋਇਆ ਸਾਹਮਣੇ ਵਾਲੀ ਸਾਈਡ ਵਿੱਚ ਆਪਾਂ ਨੇ ਸਿੱਧਾ ਪਾ ਲਿਆ ਤੇ ਨੀਚੇ ਧਾਗਾ ਦੇਤਾ। ਜਦੋਂ ਬਾਹਰ ਕੱਢਣਾ ਨਾ, ਆਪਣੇ ਘੁਮਾ ਕੇ ਆਰੀ ਨੂੰ ਇਸ ਤਰੀਕੇ ਨਾਲ ਕੱਢਣਾ, ਠੀਕ ਹੈ ਨਾ? ਇੱਥੋਂ ਘੁਮਾ ਲੈਣਾ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਨੇ ਕੰਮ ਆ ਜਿਹੜਾ ਕਰਨਾ ਗਾ। ਜਦੋਂ ਆਪਾਂ ਨੂੰ ਪ੍ਰੈਕਟਿਸ ਹੋ ਗਈ ਨਾ, ਆਪੇ ਆਪਣਾ ਹੱਥ ਜਿਹੜਾ ਤੇਜ਼ ਚੱਲਣ ਲੱਗ ਜਾਂਦਾ। ਦੇਖੋ, ਇਸ ਤਰੀਕੇ ਨਾਲ ਇਹੀ ਜਿਹੜੀ ਮੇਨ ਪ੍ਰੈਕਟਿਸ ਆਪਾਂ ਨੇ ਕਰਨੀ ਹੈਗੀ। ਤੁਸੀਂ ਸਟੈਂਡ ਤੇ ਵੀ ਕਰ ਸਕਦੇ, ਸਟੈਂਡ ਤੇ ਵਧੀਆ ਸਹੀ ਹੋ ਜਾਂਦਾ ਅੱਡੇ ਤੇ। ਇਸ ਤਰੀਕੇ ਨਾਲ ਜਿੱਧਰ ਨੂੰ ਤੁਸੀਂ ਨੇ ਟਰਨ ਕਰਨਾ, ਉਸੇ ਤਰੀਕੇ ਨਾਲ ਟਰਨ ਕਰ ਸਕਦੇ ਆ। ਤੇ ਆਪਾਂ ਨੇ ਇਸ ਤਰੀਕੇ ਨਾਲ ਆਰੀ ਵਰਕ ਆ ਜਿਹੜਾ ਕਰਨਾ ਗਾ। ਫਰੇਮ ਤੇ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਹੈ, ਬਟ ਆਰੀ ਨਾਲ ਨਹੀਂ ਆਉਂਦੀ ਹੈਗੀ, ਉਹ ਤੇ ਸਟੈਂ ਅੱਡੇ ਤੇ ਨਹੀਂ ਆਉਂਦੀ ਹੈਗੀ ਆਪਾਂ ਨੂੰ ਇੰਨੀ ਮੁਸ਼ਕਲ।
ਇੱਕ ਮਿੰਟ ਗਾਈਜ਼, ਆਪਾਂ ਨਾ ਦੁਬਾਰਾ ਲਾਈਵ ਆਉਣੇ ਹੈਗੇ, ਕਿਉਂਕਿ ਆਪਣੀ ਟਾਰਚ ਆ ਜਿਹੜੀ ਬੰਦ ਹੋ ਗਈ, ਪਤਾ ਨਹੀਂ ਕਿਉਂ ਚੱਲ ਨਹੀਂ ਰਹੀ, ਵਿੱਚ ਦੀ ਫੋਨ ਆ ਗਿਆ ਸੀ ਨਾ। ਕੱਟ ਕੇ ਆਪਾਂ ਦੁਬਾਰਾ ਜੁਆਇਨ ਹੁੰਦੇ ਆ, ਪਲੀਜ਼ ਦੁਬਾਰਾ ਜੁੜ ਜਿਓ, ਤਾਂ ਸਾਰਾ ਸਮਝਾਵਾਂਗੇ ਆਪਾਂ।
ਜੁੜ ਕੇ ਸੀ।
ਹੋਰ।